ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਆਇਆ ਹੋਇਆ ਹੈ ਤੇ ਸਾਰੇ ਪੰਜਾਬੀ, ਚਾਹੇ ਉਹ ਪੰਜਾਬ 'ਚ ਵਸਦੇ ਹੈ, ਚਾਹੇ ਪੰਜਾਬ 'ਚੋਂ ਬਾਹਰ ਹੈ, ਚਾਹੇ ਵਿਦੇਸ਼ਾਂ 'ਚ ਹੈ, ਸਾਰੇ ਪੰਜਾਬੀ ਇਕੱਠੇ ਹੋ ਕੇ ਆਪਦਾ ਤਿਲਫੁੱਲ ਯੋਗਦਾਨ ਪਾ ਕੇ, ਜਿੰਨੀ ਕਿਸੇ ਦੀ ਸਮਰੱਥਾ ਹੈ, ਇਹਨਾਂ ਹੜ੍ਹਾਂ ਦੇ ਖਿਲਾਫ ਆਪਾਂ ਲੜਾਈ ਲੜ ਰਹੇ ਹਾਂ। ਉਹ ਚਾਹੇ ਫਿਰ ਕੋਈ ਸੰਸਥਾਵਾਂ ਹੋਣ, ਚਾਹੇ ਕੋਈ ਇੰਡੀਵਿਜੂਅਲਸ ਹੋਣ, ਚਾਹੇ ਕੋਈ ਕਲਾਕਾਰ ਹੋਣ, ਜਿੰਨੀ ਜਿੰਨੀ ਜਿਹਦੀ ਸਮਰੱਥਾ ਹੈ, ਆਪਦੀ ਸਮਰੱਥਾ ਤੋਂ ਵੱਧ ਕੇ ਹਰ ਇੱਕ ਬੰਦਾ ਇਹਦੇ ਵਿੱਚ ਯੋਗਦਾਨ ਪਾ ਰਿਹਾ। ਦੁੱਖ ਇਸ ਗੱਲ ਦਾ ਹੈ ਕਿ ਅੱਜ ਇਸ ਸਮੇਂ ਤੇ ਇੱਕ ਵੀਡੀਓ ਬਣਾਉਣੀ ਪੈ ਰਹੀ ਹੈ। ਮੈਂ ਚਾਹੁੰਦਾ ਨਹੀਂ ਸੀ ਅੱਜ ਗੱਲ ਕਰਨੀ ਇਸ ਤੇ, ਪਰ ਕੁਝ ਲੋਕਾਂ ਵੱਲੋਂ ਕੂੜ ਪ੍ਰਚਾਰ, ਅੱਜ ਦੇ ਸਮੇਂ ਤੇ ਵੀ ਸਿਆਸਤ ਜਿਨ੍ਹਾਂ ਦੀਆਂ ਰਗਾਂ 'ਚ ਵਸ ਗਈ ਹੈ, ਇਸ ਔਖੇ ਸਮੇਂ ਤੇ ਵੀ ਜਦੋਂ ਪੰਜਾਬ ਇੰਨੇ ਔਖੇ ਸਮੇਂ 'ਚੋਂ ਲੰਘ ਰਿਹਾ ਹੈ, ਉਹਨਾਂ ਤੋਂ ਸਿਆਸਤ ਕੀਤੇ ਬਿਨਾਂ ਰਿਹਾ ਨਹੀਂ ਜਾ ਰਿਹਾ। ਮੈਂ ਕੁਝ ਦਿਨ ਪਹਿਲਾਂ ਦੇਖਿਆ, ਉਹ ਹਰਪ੍ਰੀਤ ਸਿੰਘ ਦੀ ਇੱਕ ਸਟੇਟਮੈਂਟ ਸੀ ਕਿ ਗੁਰਬਾਣੀ ਵੇਚ ਕੇ ਪੈਸਾ ਕਮਾਇਆ ਜੀ ਸੁਖਬੀਰ ਸਿੰਘ ਬਾਦਲ ਨੇ, ਤੇ ਲੈ ਲੈਣਾ ਚਾਹੀਦਾ। ਜਦੋਂ ਕਿਸੇ ਪ੍ਰੈਸ ਵਾਲੇ ਨੇ ਪੁੱਛਿਆ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਬੜੇ ਤਕੜੇ ਹੋ ਕੇ ਸੇਵਾ ਕਰ ਰਹੇ ਆ, ਹਰ ਥਾਂ ਤੇ ਪਹੁੰਚ ਰਹੇ ਆ, ਲੋਕਾਂ ਦੀ ਮਦਦ ਕਰ ਰਹੇ ਆ, ਤੇ ਹੋਰ ਕੋਈ ਗੱਲ ਨਾ ਆਈ, ਕਹਿੰਦਾ ਜੀ ਗੁਰਬਾਣੀ ਵੇਚ ਕੇ ਪੈਸਾ ਕਮਾਇਆ ਤੇ ਲੈ ਲੈਣੇ ਚਾਹੀਦੇ ਆ। ਮੈਨੂੰ ਦੁੱਖ ਸਭ ਤੋਂ, ਮੈਨੂੰ ਗੁੱਸੇ ਨਾਲੋਂ ਜ਼ਿਆਦਾ ਦੁੱਖ ਹੋ ਰਿਹਾ ਇਸ ਗੱਲ ਦਾ ਕਿ ਯਾਰ ਸਾਡੀ ਕੌਮ ਦਾ ਇਹ ਜਥੇਦਾਰ ਸੀ। ਗੁਰਬਾਣੀ ਦਾ ਇੱਕ ਇੱਕ ਅੱਖਰ ਜਿਹੜਾ ਲਿਖਿਆ ਹੈ, ਅਨਮੋਲ ਹੈ। ਕੀ ਉਹਦੀ ਕੀਮਤ ਲਾ ਸਕਦੇ ਹੋ ਤੁਸੀਂ? ਤੇ ਇਹ ਬੰਦਾ ਜਿਹੜਾ 10 ਸਾਲ ਸਾਡੀ ਕੌਮ ਦਾ ਜਥੇਦਾਰ ਰਹਿ ਗਿਆ, ਇਹ ਕਹਿ ਰਿਹਾ ਗੁਰਬਾਣੀ ਵੇਚ ਕੇ ਪੈਸੇ ਕਮਾਏ ਜਾ ਰਹੇ, ਉਹਦੇ ਤੋਂ ਲੈ ਲਓ ਫਿਰ ਤੁਸੀਂ। ਇਹ ਸਾਰੀਆਂ ਸਾਜ਼ਿਸ਼ਾਂ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਇਹ ਪੰਜਾਬ ਦੀ ਖੇਤਰੀ ਪਾਰਟੀ ਨੂੰ, ਕੌਮ ਦੀ ਨੁਮਾਇੰਦਾ ਜਥੇਬੰਦੀ ਨੂੰ ਕਮਜ਼ੋਰ ਕਰਨ ਵਾਸਤੇ, ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਸਾਡੀ ਸਿੱਖਾਂ ਦੀ ਸੰਸਥਾ ਹੈ, ਸਭ ਤੋਂ ਵੱਡੀ ਸੰਸਥਾ ਹੈ, ਉਹਨੂੰ ਢਾਹ ਲਾਉਣ ਵਾਸਤੇ ਇਹ ਸਾਰੀਆਂ ਸਾਜ਼ਿਸ਼ਾਂ। ਸਾਨੂੰ ਸਭ ਨੂੰ ਪਤਾ ਹੈ ਹਰਪ੍ਰੀਤ ਜੀ ਕਿੱਥੇ ਕਿੱਥੇ ਮੀਟਿੰਗਾਂ ਹੋਈਆਂ। ਪਹਿਲਾਂ ਹਰਪ੍ਰੀਤ ਸਿੰਘ ਜਾਂਦਾ ਹੈ ਰਾਜ ਭਵਨ, ਉੱਥੇ ਜਾ ਕੇ ਮੀਟਿੰਗਾਂ ਹੁੰਦੀਆਂ ਤੇ ਆ ਕੇ ਫਿਰ ਇਹ ਬਿਆਨ ਦਿੱਤੇ ਜਾਂਦੇ ਆ। ਕੀ ਸਾਨੂੰ ਨਹੀਂ ਪਤਾ? ਹਰ ਚੀਜ਼ ਦਾ ਪ੍ਰੂਫ ਹੈ। ਪਰ ਦੁੱਖ ਇਸ ਗੱਲ ਤੇ ਹੈ ਕਿ ਤੁਸੀਂ ਇਹ ਹੜ੍ਹਾਂ ਦੇ ਸਮੇਂ 'ਚ ਤਾਂ ਰੁਕ ਜਾਂਦੇ। ਫਿਰ ਸ਼੍ਰੋਮਣੀ ਕਮੇਟੀ ਤੇ ਕੀਤਾ ਜਾਂਦਾ ਜੀ ਕਿ ਸ਼੍ਰੋਮਣੀ ਕਮੇਟੀ ਨੇ ਜੀ ਫਲਾਂ ਥਾਂ ਤੇਲ ਦੇਤਾ। ਮੈਂ ਤਾਂ ਕਹਿੰਦਾ ਸ਼੍ਰੋਮਣੀ ਕਮੇਟੀ ਨੂੰ ਹਰ ਥਾਂ ਦੇਣਾ ਚਾਹੀਦਾ ਤੇ ਦੇ ਵੀ ਰਹੇ ਆ, ਚੰਗੀ ਗੱਲ ਹੈ, ਕੌਮ ਦਾ ਪੈਸਾ ਹੈ, ਸੰਗਤ ਦਾ ਪੈਸਾ ਹੈ। ਜੇ ਅੱਜ ਸੰਗਤ ਤੇ ਨਹੀਂ ਲਾਵਾਂਗੇ ਤੇ ਫਿਰ ਕਿਹਦੇ ਤੇ ਲੱਗੂਗਾ ਜੀ? ਹਰ ਬੰਦਾ ਤਿਲ ਫੁੱਲ ਆਪਦਾ ਯੋਗਦਾਨ ਪਾ ਰਿਹਾ ਹੈ ਤੇ ਮੈਂ ਤਾਂ ਇਹ ਵੇਖ ਰਿਹਾ ਉਸ ਦਿਨ ਤੋਂ ਇਹਨਾਂ ਨੂੰ ਤਕਲੀਫ ਕਿਸ ਗੱਲ ਦੀ ਹੋ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਹਰ ਜਗ੍ਹਾ ਪਹੁੰਚ ਕੇ, ਮੈਨੂੰ ਲੱਗਦਾ ਇਕੱਲਾ ਲੀਡਰ ਹੋਊਗਾ ਪੰਜਾਬ ਦਾ ਜਿਹੜਾ ਹਰ ਉਸ ਬੰਨ੍ਹ ਤੇ ਪਹੁੰਚਿਆ ਜਿੱਥੇ ਪਾਣੀ ਆਇਆ, ਹਰ ਉਸ ਖੇਤ ਤੱਕ ਪਹੁੰਚ ਕੀਤੀ ਜਿਹਦਾ ਨੁਕਸਾਨਿਆ ਗਿਆ, ਹਰ ਉਸ ਜ਼ਿਲ੍ਹੇ ਦੇ ਅਖੀਰਲੇ ਪਿੰਡ ਤੱਕ ਵੀ ਪਹੁੰਚਿਆ ਜਿਹੜਾ ਹੜ੍ਹਾਂ ਦੀ ਮਾਰ ਦੇ ਵਿੱਚ ਆਇਆ। ਇੱਕੋ ਲੀਡਰ ਹੋਊਗਾ, ਮੈਨੂੰ ਕੋਈ ਹੋਰ ਤੁਸੀਂ ਦਿਖਾ ਦਿਓ। ਤੇ ਸੁਭਾਵਕ ਹੈ, ਜੇ ਕੋਈ ਕੰਮ ਕਰੂਗਾ ਤਾਂ ਉਹ ਲੋਕ ਉਹਦੀ ਸਰਾਹਨਾ ਵੀ ਕਰਨਗੇ। ਕੋਈ ਸਰਾਹਨਾ ਪਿੱਛੇ ਅੱਜ ਨਹੀਂ ਕਰ ਰਿਹਾ, ਪਰ ਸੁਭਾਵਕ ਹੈ, ਜੇ ਕੋਈ ਕੰਮ ਕਰੂਗਾ ਤਾਂ ਲੋਕ ਕਹਿਣਗੇ, ਚੰਗੇ ਨੂੰ ਤਾਂ ਚੰਗਾ ਕਿਹਾ ਜਾਂਦਾ ਹੈ। ਤੇ ਉਹ ਚੀਜ਼ ਵੀ ਜਰੀ ਨਾ ਗਈ। ਤੇ ਸਾਰੇ ਜਾਣੇ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਇਹ ਸਟੇਟਮੈਂਟਾਂ ਆਉਣ ਤੋਂ ਪਹਿਲਾਂ ਰਾਜ ਭਵਨ ਦੇ ਵਿੱਚ ਮੀਟਿੰਗ ਹੋਈ ਹੈ। ਸੋ ਇਸ ਗੱਲ ਦਾ ਬੜਾ ਦੁੱਖ ਹੈ। ਮੈਂ ਅੱਜ ਵੀ ਇਹਨਾਂ ਨੂੰ ਕਹਿਣਾ, ਹੜ੍ਹਾਂ ਦੀ ਮਾਰ ਦੇ ਵਿੱਚ ਅੱਜ ਪੰਜਾਬ ਹੈ, ਅੱਜ ਸਿਆਸਤ ਛੱਡ ਦਿਓ, ਤੁਸੀਂ ਵੀ ਲਾਓ। ਮੈਂ ਤਾਂ ਹਰਪ੍ਰੀਤ ਨੂੰ ਕਹਿਣਾ, ਤਖਤ ਦਾ ਜਥੇਦਾਰ ਹੁੰਦਿਆਂ 10 ਸਾਲ ਸੈਂਕੜਿਆਂ ਗੇੜੇ ਵਿਦੇਸ਼ਾਂ ਚ ਲਾਏ, ਡਾਲਰ ਇਕੱਠੇ ਕੀਤੇ, ਪਾਉਂਡ ਇਕੱਠੇ ਕੀਤੇ, ਦਿਰਹਮ ਇਕੱਠੇ ਕੀਤੇ। ਗੁਰੂ ਦੀ ਗੋਲਕ ਦਾ ਪੈਸਾ ਸੀ ਨਾ, ਜਮ੍ਹਾਂ ਨਹੀਂ ਕਰਾਇਆ ਉੱਥੇ ਜਾ ਕੇ, 1 ਰੁਪਈਏ ਦੀ, 1 ਡਾਲਰ ਦੀ ਰਸੀਦ ਹੈ ਨਹੀਂ। ਤੇ ਲਾ ਦੇ ਫਿਰ, ਉਹ ਕਾਹਦੇ ਵਾਸਤੇ ਨਿੱਜੀ ਜਾਇਦਾਦਾਂ ਬਣਾਈਆਂ? ਲਾਓ ਕੌਮ ਤੇ ਨਾ। ਮੈਂ ਤਾਂ ਕਹਿੰਦਾ ਤੁਸੀਂ ਸਾਰੇ ਵੀ ਰਲ ਕੇ ਲਾਓ, ਤੁਸੀਂ ਲਾਓ, ਅਸੀਂ ਸ਼ਲਾਘਾ ਕਰਾਂਗੇ ਉਸ ਚੀਜ਼ ਦੀ। ਕੋਈ ਕਹਿੰਦਾ ਜੀ ਪੈਸੇ ਵੰਡ ਰਿਹਾ। ਯਾਰ, ਅੱਜ ਲੋਕਾਂ ਨੂੰ ਲੋੜ ਹੈ, ਹਰ ਚੀਜ਼ ਦੀ ਲੋੜ ਹੈ। ਜਿਹਦੇ ਕੋਲੇ ਜੋ ਚੀਜ਼ ਸਮਰੱਥਾ ਮੁਤਾਬਕ ਆਪਦੀ ਹੈ, ਹਰ ਬੰਦਾ ਜਾ ਕੇ ਮਦਦ ਕਰੇ। ਤੇ ਮੈਂ ਇਹੀ ਬੇਨਤੀ ਕਰਦਾ ਕਿ ਸਿਆਸਤ ਛੱਡੋ, ਸ਼੍ਰੋਮਣੀ ਅਕਾਲੀ ਦਲ ਨਾਲ ਤੁਸੀਂ ਲੜਾਈ ਲੜਨੀ ਹੈ, ਇਹ ਹੜ੍ਹਾਂ ਦੀ ਮਾਰ ਤੋਂ ਬਾਅਦ ਲੜ ਲਾਂਗੇ, ਇਹ ਕੰਮ ਨਾ ਕਰੋ। ਅੱਜ ਪੰਜਾਬ ਦੇ ਲੋਕ, ਕੋਈ ਵੀ ਤੁਹਾਨੂੰ ਇਸ ਗੱਲ ਤੇ ਚੰਗਾ ਨਹੀਂ ਕਹੂਗਾ। ਜਦੋਂ ਲੋਕਾਂ ਦੀ ਜ਼ਿੰਦਗੀ ਮੌਤ ਦੀ ਗੱਲ ਆਈ ਪਈ ਹੈ, ਘਰ ਢਹਿ ਗਏ ਹੈ, ਫਸਲਾਂ ਬਰਬਾਦ ਹੋ ਗਈਆਂ, ਪਤਾ ਨਹੀਂ ਗਾਂਹ ਨੂੰ ਵੀ ਹੋਣੀਆਂ ਫਸਲਾਂ ਕਿ ਨਹੀਂ ਹੋਣੀਆਂ, ਡੰਗਰ ਪਸ਼ੂ ਲੋਕਾਂ ਦਾ ਸਭ ਕੁਝ ਖਤਮ ਹੋ ਗਿਆ ਯਾਰ, ਤੇ ਤੁਹਾਨੂੰ ਸਿਆਸਤ ਸੁੱਝ ਰਹੀ ਅੱਜ? ਕਿਹੜੀਆਂ ਸ਼ਕਤੀਆਂ ਦੇ ਕਹੇ ਤੁਸੀਂ ਕਰ ਰਹੇ ਹੋ, ਸਾਨੂੰ ਨਹੀਂ ਪਤਾ। 10 ਸਾਲ ਗਿਆਨੀ ਹਰਪ੍ਰੀਤ ਸਿੰਘ ਤਖਤ ਦਾ ਜਥੇਦਾਰ ਰਿਹਾ, ਉਦੋਂ ਨਾ ਇਹਨੂੰ ਚੇਤਾ ਆਇਆ ਕਿ ਗੁਰਬਾਣੀ ਵਿਕ ਰਹੀ ਹੈ, ਉਦੋਂ ਸਭ ਠੀਕ ਸੀ। ਜਦੋਂ ਆਪਦੀਆਂ ਕਰਤੂਤਾਂ ਕਾਰਨ ਤੁਹਾਨੂੰ ਕੌਮ ਨੇ ਲਾਹ ਕੇ ਪਰਾਂ ਕੀਤਾ ਤੇ ਅੱਜ ਤੁਹਾਨੂੰ ਸਭ ਕੁਝ ਚੇਤਾ ਆ ਗਿਆ। ਮੈਂ ਇਹ ਗੱਲਾਂ ਕਰਨੀਆਂ ਨਹੀਂ ਚਾਹੁੰਦਾ, ਮੈਂ ਤਾਂ ਹੀ ਬੇਨਤੀ ਕਰਦਾ ਹੱਥ ਜੋੜ ਕੇ ਸਾਰਿਆਂ ਨੂੰ ਕਿ ਅੱਜ ਜਿਹੜਾ ਸਮਾਂ ਹੈ, ਇਹ ਸਮਾਂ ਹੈ ਸੇਵਾ ਦਾ। ਜਿਹੜਾ ਬੰਦਾ ਕਰਦਾ ਹੈ, ਉਹਦਾ ਵੀ ਭਲਾ ਹੋਵੇ, ਜਿਹੜਾ ਸਿਆਸਤ ਕਰਦਾ, ਮੈਂ ਤਾਂ ਕਹਿੰਦਾ ਉਹਦਾ ਵੀ ਭਲਾ ਹੋਵੇ, ਪਰ ਕੌਮ ਨੇ ਬਖਸ਼ਣਾ ਨਹੀਂ ਤੁਹਾਨੂੰ। ਅੱਜ ਸਾਰੇ ਜਾਣੇ ਰਲ ਮਿਲ ਕੇ ਤਕੜੇ ਹੋ ਕੇ ਹੰਭਲਾ ਮਾਰੀਏ, ਸਰਕਾਰਾਂ ਤੋਂ ਉਮੀਦ ਨਾ ਰੱਖੋ। ਮੈਂ ਫੇਰ ਅੱਜ ਇਹ ਗੱਲ ਕਹਿਣੀ ਚਾਹੁੰਦਾ। ਅੱਜ ਮੈਂ ਭਗਵੰਤ ਮਾਨ ਸਾਹਿਬ ਦੀ ਵੀ ਪ੍ਰੈਸ ਕਾਨਫਰੰਸ ਵੇਖ ਲਈ, ਉਹਦੇ ਵਿੱਚ ਵੀ ਕੁਝ ਨਹੀਂ। 4 ਦਿਨ ਪਹਿਲਾਂ ਪ੍ਰਧਾਨ ਮੰਤਰੀ ਜੀ ਆਏ ਸੀ, ਉਹ ਵੀ 1600 ਕਰੋੜ ਰੁਪਈਆ ਕਹਿੰਦੇ ਡਿਜ਼ਾਸਟਰ ਫੰਡ ਨੂੰ ਦੇ ਚੱਲੇ। ਯਾਰ, ਕੀ ਪੰਜਾਬੀਆਂ ਨਾਲ ਮਜ਼ਾਕ ਕਰ ਰਹੇ ਹੋ ਤੁਸੀਂ? ਸੋ ਪੰਜਾਬੀ ਜਿਹੜਾ ਵੀ ਕੋਈ ਦੇ ਰਿਹਾ ਸਾਨੂੰ, ਇਸ ਸਮੇਂ ਦੇ ਵਿੱਚ ਮਦਦ ਕਰ ਰਿਹਾ, ਉਹਦਾ ਸਿਰ ਝੁਕਾ ਕੇ ਧੰਨਵਾਦ ਕਰਦੇ ਆ। ਪਰ ਪੰਜਾਬੀ ਸਮਰੱਥ ਹੈ, ਸਾਰੀ ਕੌਮ ਲੱਗੀ ਹੈ, ਤਕੜੇ ਹੋ ਕੇ ਇਸ ਕੰਮ ਨੂੰ ਲੱਗੇ ਹੈ।
ਜ਼ਰੂਰ ਫਤਿਹ ਪਾਵਾਂਗੇ ਇਹਦੇ ਤੇ ਵੀ। ਤੇ ਮੈਂ ਇੱਕ ਵਾਰ ਫੇਰ ਅੰਤ 'ਚ ਜਿੰਨੇ ਵੀ ਸੱਜਣ ਹੈ, ਕਿਸੇ ਨੇ ਰੁਪਈਆ ਪਾਇਆ, ਕਿਸੇ ਨੇ ਚੁਆਨੀ ਪਾਈ, ਕਿਸੇ ਨੇ ਕਰੋੜ ਪਾਇਆ, ਸਭ ਦਾ ਸਿਰ ਝੁਕਾ ਕੇ ਧੰਨਵਾਦ, ਸੀਸ ਝੁਕਦਾ ਤੁਹਾਡੇ ਸਾਹਮਣੇ। ਤੇ ਕਿਰਪਾ ਕਰਕੇ ਇਹ ਸਿਆਸਤ ਬੰਦ ਕੀਤੀ ਜਾਵੇ। ਇਹ ਤੋਂ ਬਾਅਦ ਸਿਆਸਤ ਫੇਰ ਕਰਨ ਵਾਸਤੇ ਬਹੁਤ ਮੌਕੇ ਆਉਣਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।